ਦੋਸਤੋ, ਪਤਾ ਨਹੀਂ ਕੈਮਰੇ 'ਚ ਦਿਖ ਪਾ ਰਹੇ ਨੇ ਉਹਨੂੰ, ਪਤਾ ਨਹੀਂ, ਪਰ ਇੱਥੇ ਨਾ ਪੱਥਰਾਂ ਦੀ ਇੱਕ ਹੋਰ ਖਾਸੀਅਤ ਹੈ। ਇਹ ਪੱਥਰ ਨਾ ਚਮਕਦੇ ਨੇ, ਲਿਸ਼ਕਾਰੇ ਮਾਰਦੇ ਨੇ ਸਾਰੇ ਪੱਥਰ। ਵੀਡੀਓ ਦੇ ਵਿੱਚ ਇੰਨਾ ਨਹੀਂ ਦਿਖਦਾ, ਪਰ ਨਾ ਇੱਥੇ ਬਹੁਤ ਸਾਰੇ ਪੱਥਰ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਇੱਕ ਵੱਖਰੀ ਜਿਹੀ ਕਿਸਮ ਦੀ ਚਮਕ ਆ, ਉਹ ਚਮਕਦੇ ਨੇ। ਜਿਸ ਤਰ੍ਹਾਂ ਧਰਤੀ ਤੇ ਵੀ ਆ, ਧਰਤੀ ਤੇ ਵੀ ਬਹੁਤ ਸਾਰੀਆਂ ਥਾਵਾਂ। ਇਸ ਦੇ ਵਿੱਚ ਸ਼ਾਇਦ ਥੋੜ੍ਹਾ ਦਿਖ ਪਾਊਗਾ। ਜਦੋਂ ਇਹਨਾਂ ਤੇ ਸੂਰਜ ਪੈਂਦਾ ਤਾਂ ਇਹ ਲਿਸ਼ਕਦੇ ਨੇ ਸਾਰੇ। ਸੋ ਤੁਸੀਂ ਚਮਕਦੇ ਪੱਥਰਾਂ ਦੀ ਧਰਤੀ ਤੇ ਆ ਸਕਦੇ ਹੋ, ਮਨੀਕਰਨ ਸਾਹਿਬ ਤੋਂ 25-30 ਕਿਲੋਮੀਟਰ ਅੱਗੇ ਤੌਸ ਪਿੰਡ, ਤੇ ਤੌਸ ਪਿੰਡ ਤੋਂ ਟਰੈਕਿੰਗ ਕਰਕੇ। ਠੀਕ ਹੈ ਜੀ, thank you.